ਕਰ ਰਿਹਾ ਹਿੰਦੂ ਮਰ ਰਿਹਾ। ਕੀ ਪ੍ਰਸ਼ਾਸਨ ਕਰ ਰਿਹਾ? ਪੰਜਾਬੀ ਹਿੰਦੂ ਮਰ ਰਿਹਾ। ਕੀ ਪ੍ਰਸ਼ਾਸਨ ਕਰ ਰਿਹਾ? ਪੰਜਾਬੀ ਹਿੰਦੂ ਮਰ ਰਿਹਾ। ਕੀ ਪ੍ਰਸ਼ਾਸਨ ਕਰ ਰਿਹਾ? ਪੰਜਾਬੀ ਹਿੰਦੂ ਮਰ ਰਿਹਾ।
ਉਸ ਵੀਰ ਨੂੰ ਸ਼ਰੇਆਮ ਦਿਨ ਦਿਹਾੜੇ ਉਸ ਦੀ ਦੁਕਾਨ ਦੇ ਅੰਦਰ ਆਣ ਕੇ ਉਹਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ ਔਰ ਹੁਣ ਤੱਕ ਉਹਦੇ ਕਿਸੇ ਵੀ ਹਤਿਆਰੇ ਨੂੰ ਪੁਲਿਸ ਵੱਲੋਂ ਰਾਜ ਸਰਕਾਰ ਦੀ ਕੋਈ ਹਦਾਇਤ ਨਹੀਂ ਉਸ ਨੂੰ ਗ੍ਰਿਫਤਾਰ ਕਰਨ ਦੀ। ਅੱਜ ਇਹ ਰੋਸ ਮਾਰਚ ਇਸ ਲਈ ਕੱਢਿਆ ਜਾ ਰਿਹਾ ਹੈ ਕਿ ਪੰਜਾਬ ਦੇ ਅੰਦਰ ਇੱਕ ਟਾਰਗੇਟ ਕਿਲਿੰਗ ਦੇ ਤਹਿਤ ਹਿੰਦੂਆਂ ਦੀ ਆਏ ਦਿਨ ਹੱਤਿਆ ਕੀਤੀ ਜਾਂਦੀ ਹੈ। ਮੈਂ ਦੋ ਚਾਰ ਘਟਨਾ ਦਾ ਤੁਹਾਡੇ ਅੱਗੇ ਜ਼ਿਕਰ ਕਰਾਂਗਾ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਆਰਐਸਐਸ ਦਾ ਪੰਜਾਬ ਦਾ ਮੁਖੀ ਦਾ ਕਤਲ ਜਲੰਧਰ ਦੇ ਵਿੱਚ ਸ਼ਰੇਆਮ ਕਰਤਾ ਗਿਆ। ਹਿੰਦੂਆਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ। ਨੂੰ ਇੱਕ ਸੁਰ ਦੇ ਵਿੱਚ ਕਵਾਂਗਾ ਕਿ ਤੁਸੀਂ ਸਾਰੇ ਇਕੱਠੇ ਹੋ ਜਾਓ, ਕਿਉਂਕਿ ਇਤਿਹਾਸ ਗਵਾਹ ਹੈ ਕਿ ਸਾਨੂੰ ਉਹ ਦਿਨ ਭੁੱਲੇ ਨਹੀਂ ਜਦੋਂ ਪੰਜਾਬ ਦੇ ਅੰਦਰ ਆਤੰਕਵਾਦ ਦਾ ਦੌਰ ਸੀ ਤੇ ਖੁੱਡੇ ਦੇ ਅੰਦਰ ਬੱਸ ਦੇ ਵਿੱਚੋਂ ਕੱਢ ਕੱਢ ਕੇ ਹਿੰਦੂਆਂ ਨੂੰ ਮਾਰਿਆ ਗਿਆ ਸੀ। ਕਿਉਂ ਮਾਰਿਆ ਗਿਆ? ਕਿ ਪੰਜਾਬ ਦੇ ਅੰਦਰ ਵੱਖ-ਵੱਖ ਜਿਹੜੇ ਲੋਕ ਚਾਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਪੰਜਾਬ ਦੇ ਅੰਦਰ ਵੱਖਵਾਦ ਨੂੰ ਉਪਜਾਇਆ ਜਾਏ, ਵੱਖਵਾਦ ਨੂੰ ਪਨਪਿਆ ਜਾਏ, ਉਸ ਵੱਖਵਾਦ।
ਵਿਸ਼ਵ ਹਿੰਦੂ ਪ੍ਰੀਸ਼ਦ ਦਾ ਜ਼ਿਲ੍ਹਾ ਸੰਯੋਜਕ, ਮੇਰੇ ਨਾਲ ਨੇ ਸੰਜੀਵ ਜੀ, ਜਿੰਨਾ ਸਾਡਾ ਜ਼ਿਲ੍ਹਾ ਹੈ ਮੁਕੇਰੀਆਂ, ਉਹਦੇ ਬਜਰੰਗ ਦਲ ਦੇ ਪ੍ਰਮੁੱਖ ਨੇ। ਅੱਜ ਅਸੀਂ ਨੰਗਲ ਦੇ ਵਿੱਚ ਜਿਹੜਾ ਜਘਨ ਹੱਤਿਆਕਾਂਡ ਹੋਇਆ ਹੈ ਸਾਡੇ ਵਿਕਾਸ ਪ੍ਰਭਾਕਰ ਜੀ ਦਾ, ਜਿਹੜੇ ਕਿ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਨੰਗਲ ਦੇ ਅਧਿਅਕਸ਼ ਸੀ, ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਇਹ ਜਘਨ ਹੱਤਿਆਕਾਂਡ ਜਿਹੜਾ ਇਸ ਵੇਲੇ ਪੁਲਿਸ ਪ੍ਰਸ਼ਾਸਨ ਨੂੰ ਚੁਣੌਤੀ ਦੇ ਰਿਹਾ ਹੈ, ਹਿੰਦੂਆਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਪਿਛਲੇ ਕਈ ਸਾਲਾਂ ਤੋਂ ਅਸੀਂ ਵੇਖ ਰਹੇ ਹਾਂ ਪੰਜਾਬ ਦੇ ਹਿੰਦੂ ਨੂੰ ਸਿਰਫ ਚਾਰਾ ਬਣਾ ਕੇ ਯੂਜ਼ ਕੀਤਾ ਜਾ ਰਿਹਾ ਹੈ। ਅੱਜ ਅਸੀਂ ਬਜਰੰਗ ਦਲ ਵਿਸ਼ਵ ਹਿੰਦੂ ਪ੍ਰੀਸ਼ਦ ਵੱਲੋਂ ਇੱਥੇ ਐਸਡੀਐਮ ਸਾਹਿਬ ਨੂੰ ਗਿਆਪਨ ਦੇਣ ਆਏ ਹਾਂ ਅਤੇ ਅਸੀਂ ਆਪਣਾ ਰੋਸ ਜਿਹੜਾ ਹੈ ਇਸ ਘਟਨਾ ਦੇ ਵਿਰੁੱਧ ਅੱਜ ਅਸੀਂ ਪ੍ਰਸਤੁਤ ਕੀਤਾ ਹੈ। ਆਪ ਸਾਰਿਆਂ ਨੂੰ ਨਿਵੇਦਨ ਹੈ ਕਿ ਸਾਡੀ ਆਵਾਜ਼ ਨੂੰ ਜਨ ਜਨ ਤੱਕ ਪਹੁੰਚਾਇਆ ਜਾਵੇ ਤਾਂ ਜੋ ਸਾਡੇ ਵਿਕਾਸ ਪ੍ਰਭਾਕਰ ਜੀ ਨੂੰ, ਵਿਕਾਸ ਬੱਗਾ ਜੀ ਨੂੰ ਇਨਸਾਫ ਮਿਲ ਸਕੇ। ਧੰਨਵਾਦ।
ਮੰਗ ਪੱਤਰ ਰਾਹੀਂ ਆਪਾਂ ਕੀ ਮੰਗ ਕੀਤੀ ਹੈ?
ਮੰਗ ਪੱਤਰ ਰਾਹੀਂ ਅਸੀਂ ਮੰਗ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜੇ ਦੋਸ਼ੀ ਨੇ ਉਹਨਾਂ ਦਾ ਖੁਲਾਸਾ ਛੇਤੀ ਤੋਂ ਛੇਤੀ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰੇ ਅਤੇ ਜਿਹੜੇ ਪਰਿਵਾਰ ਦੇ ਨਾਲ ਇਹ ਦੁਖਾਂਤ ਵਾਪਰਿਆ ਹੈ ਉਹਦੀ ਮਾਲੀ ਤੇ ਆਰਥਿਕ ਸਹਾਇਤਾ ਕੀਤੀ ਜਾਵੇ।
ਮੈਂ ਸੰਜੂ ਠਾਕਰ, ਜ਼ਿਲ੍ਹਾ ਪ੍ਰਧਾਨ ਆਪਣੇ ਬਜਰੰਗ ਦਲ ਤੋਂ।
ਇਹ ਵਾਕਿਆ ਇਹ ਸੀਗਾ ਕਿ ਸਾਡੇ ਵਿਕਾਸ ਜੀ ਜਿਹੜੇ ਦੁਕਾਨ ਕਰਦੇ ਨੇ, ਵਿਸ਼ਵ ਹਿੰਦੂ ਪ੍ਰੀਸ਼ਦ ਦੇ ਜਿਹੜੇ ਆ ਉਹ ਸੰਗਠਨ ਦੇ ਵਿੱਚ ਸੀਗੇ ਔਰ ਉਹਨਾਂ ਨੂੰ ਇਹਨਾਂ ਬੰਦਿਆਂ ਵੱਲੋਂ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਦੁਕਾਨ ਦੇ ਵਿੱਚ। ਔਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਾਏ, ਸਾਡੀ ਜਿਹੜੀ ਹੈ ਸੁਰੱਖਿਆ ਜਿਹੜੀ ਹੈ ਸੁਨਿਸ਼ਚਿਤ ਕਰੇ। ਔਰ ਜੋ ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਇਹਨੇ ਪੂਰੇ ਪੰਜਾਬ ਨੂੰ ਹਿਲਾ ਦਿੱਤਾ ਹੈ ਤੇ ਬੰਦਿਆਂ ਦੀ ਸੁਰੱਖਿਆ ਦੇ ਲਈ ਵੀ ਇੱਕ ਜਿਹੜਾ ਕੁਐਸਚਨ ਮਾਰਕ ਖੜਾ ਕਰ ਦਿੱਤਾ ਹੈ। ਅਸੀਂ ਪੰਜਾਬ ਸਰਕਾਰ ਨੂੰ ਚਾ- ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਹਿੰਦੂ ਵੀ ਰਹਿੰਦੇ ਨੇ, ਅਸੀਂ ਵੀ ਤੁਹਾਨੂੰ ਵੋਟਾਂ ਪਾਈਆਂ ਨੇ, ਇਸ ਕਰਕੇ ਸਾਡੀ ਜਿਹੜੀ ਹੈ ਸੁਰੱਖਿਆ ਸੁਨਿਸ਼ਚਿਤ ਕੀਤੀ ਜਾਏ। ਅਸੀਂ ਅੱਜ ਇੱਕ ਮੈਮੋਰੈਂਡਮ ਜਿਹੜਾ ਆ ਪੰਜਾਬ ਸਰਕਾਰ ਵੱਲੋਂ ਅਸੀਂ ਐਸਡੀਐਮ ਥਰੂ ਦਿੱਤਾ ਗਿਆ, ਉਹਦੇ ਵਿੱਚ ਵੀ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਰੱਖਿਆ ਕੀਤੀ ਜਾਏ। ਔਰ ਅੱਜ ਸ਼ੀਤਲਾ ਮਾਤਾ ਮੰਦਿਰ ਤੋਂ ਅਸੀਂ ਜਦੋਂ ਚੱਲਣ ਲੱਗੇ ਸੀਗੇ ਤੇ ਸਾਨੂੰ ਪੰਜਾਬ ਸਰਕਾਰ ਦੇ ਪੰਜਾਬ ਪੁਲਿਸ ਵੱਲੋਂ ਰੋਕਿਆ ਗਿਆ। ਇਹ ਲਗਾਤਾਰ ਜਿਹੜਾ ਕੰਮ ਚੱਲਦਾ ਆ ਰਿਹਾ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਨਾ ਰੋਕਿਆ ਜਾਏ, ਅਸੀਂ ਆਪਣੀ ਜਿਹੜੀ ਮੰਗ ਹੈ ਉਹ ਰੱਖ ਸਕਦੇ ਹਾਂ। ਬਸ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ।